ਲਓ ਵੀ ਸਵੇਰੇ ਸਵੇਰੇ ਚੱਕਤਾ ਕੰਮ ਨੂੰ। ਉਹ ਬੱਲੇ ਬੱਲੇ, ਖਾ ਲਓ ਪਰੌਂਠੇ, ਖਾ ਲਓ, ਖਾ ਲਓ, ਖਾ ਲਓ, ਖਾ ਲਓ ਮਿੱਤਰੋ, ਬੱਲੇ ਬੱਲੇ ਹੋ ਗਈ ਮਿੱਤਰੋ। ਲਓ ਵੀ ਫਤਿਹਗੜ੍ਹ ਚੂੜੀਆਂ ਵਿੱਚ ਖਾ ਕੇ ਪਰੌਂਠੇ ਕਰਕੇ ਹੈਪੀ ਭਾਈ ਦੇ ਮਾਲ 'ਚ ਪਹੁੰਚ ਗਏ। ਆਹ ਚੱਕ, ਹੈਪੀ ਭਾਈ ਨੇ ਖੋਲ੍ਹ ਤੇ ਨਵੇਂ ਸ਼ੋਰੂਮ। ਚੱਕੋ ਜੀ ਕੁੜਤੇ ਪਜਾਮੇ ਤੇ ਨਾਲ ਹੀ ਕੋਟ ਪੈਂਟ, ਵਧੀਆ ਚੱਕ ਲਓ ਮਿੱਤਰੋ। ਲਓ ਮਿੱਤਰੋ, ਅੱਜ ਆਪਾਂ ਪਹੁੰਚ ਗਏ ਹਾਂ ਫਤਿਹਗੜ੍ਹ ਚੂੜੀਆਂ ਦੇ ਵਿੱਚ। ਲਓ ਮਿੱਤਰੋ, ਪਹਿਲਾਂ ਚੱਲੇ ਆਪਾਂ ਕਰਨ ਵੀਰੇ ਦੇ ਘਰੇ। ਉੱਥੇ ਜਾ ਕੇ ਸਾਰਿਆਂ ਨੂੰ ਬੁਲਾਈ ਸਤਿ ਸ੍ਰੀ ਅਕਾਲ ਤੇ ਰਿੰਕੂ ਭਾਜੀ ਪੂਰਾ ਖੁਸ਼ ਆ, ਕਹਿੰਦਾ ਵੀਰੇ ਸੇਵਾ ਬਹੁਤ ਕੀਤੀ ਵੀਰਾਂ ਨੇ, ਉਹਨਾਂ ਦਾ ਧੰਨਵਾਦ ਕਰਕੇ ਆਉਣਾ। ਲਓ ਵੀ ਜਾਂਦਿਆਂ ਨੂੰ ਬਾਈ ਹੈਪੀ ਨੇ ਰੱਖਤੀ ਲੱਸੀ ਤੇ ਬਾਅਦ 'ਚ ਵੀ ਖਿਲਾਏ ਅੰਬਰਸਰੀ ਨਾਨ। ਮਿੱਤਰੋ, ਬੱਲੇ ਬੱਲੇ ਕਰਾਤੀ ਨਾਨ ਵਾਲੇ ਨੇ। ਬਿਲਕੁਲ ਫਤਿਹਗੜ੍ਹ ਚੂੜੀਆਂ ਦੇ ਅੱਡੇ 'ਚ ਵਾ ਨਾਨਾਂ ਵਾਲਾ ਬੰਦਾ ਵੀ, ਬਹੁਤ ਰਸ਼ ਰਹਿੰਦਾ ਬਾਈ ਕੋਲ। ਬਹੁਤ ਘੈਂਟ ਨਾਨ ਬਣਾ ਕੇ ਬਾਈ ਨੇ ਖਿਲਾਏ ਤੇ ਸਾਡੇ ਬੰਦਿਆਂ ਨੇ ਚੱਕ ਦੇ ਦੋ ਦੋ ਨਾਨ। ਆਹ ਚੱਕ ਛੋਲਿਆਂ ਦੇ ਉੱਪਰ ਪਾ ਕੇ ਤਰੀ ਵਾਲੇ ਛੋਲੇ ਦੇ ਨਾਲ ਪਾ ਕੇ ਖਟਿਆਈ ਤੇ ਨਾਲੇ ਪਾ ਕੇ ਪਿਆਜ਼, ਤੇ ਬੰਦੇ ਨੇ ਦੋ ਦੋ ਨਾਨ ਦਿੱਤੇ ਰਾੜ ਮਿੱਤਰੋ। ਲਓ ਜੀ, ਫੇਰ ਪਹੁੰਚ ਗਏ ਐਮ ਜੇ ਕਲਾਸਿਕ ਥਰੈਡਸ। ਇਹ ਹੈਗਾ ਆਪਣੇ ਹੈਪੀ ਬਾਈ ਦਾ ਮਾਲ, ਜਿੱਥੇ ਤੁਹਾਨੂੰ ਬ੍ਰਾਂਡਡ ਕੋਟ ਪੈਂਟ, ਕੁੜਤੇ ਪਜਾਮੇ ਤੇ ਵਧੀਆ ਸ਼ੇਰਵਾਨੀਆਂ ਵਿਆਹ ਦੇ ਲਈ ਤੁਸੀਂ ਤਿਆਰ ਕਰ ਸਕਦੇ ਹੋ। ਬਿਲਕੁਲ ਬੈਂਕ ਦੇ ਨਾਲ ਆ, H D F C bank ਆ। ਤੇ ਬਾਈ ਉਹਨਾਂ ਨੇ ਤਿਆਰ ਕੀਤਾ ਹੋਇਆ ਸਮਾਨ ਤੇ ਬਾਈ ਉਹਨਾਂ ਦੇ ਕੋਲ ਕੁੜਤੇ ਪਜਾਮੇ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਸੀਗੀ। ਤੇ ਆਪਣੇ ਪੰਕਜ ਨੇ ਫਿਰ ਇੱਕ ਕੁੜਤਾ ਪਜਾਮਾ ਸਵਾ ਲਿਆ। ਮੈਂ ਕਿਹਾ ਪੰਕਜ ਚੱਕ ਦੇ ਕੰਮ ਨੂੰ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਪਹੁੰਚ ਜੂਗਾ ਕੁੜਤਾ ਪਜਾਮਾ, ਜਿੰਨੇ ਵਜੇ ਕਹੂੰਗਾ ਉਨੇ ਵਜੇ ਪਹੁੰਚਾ ਦੂਗਾ ਹੈਪੀ ਬਾਈ ਜੀ। ਪਹੁੰਚ ਜਾਵੇ ਹੁਣ ਪੰਦਰਾਂ ਨੂੰ ਕੁੜਤਾ ਪਜਾਮਾ ਤਾਂ ਮਿੱਤਰ ਦੀ ਬੱਲੇ ਬੱਲੇ ਹੋਣੀ ਆ। ਐਮ ਜੇ ਕਲਾਸਿਕ ਥਰੈਡਸ ਬਹੁਤ ਵਧੀਆ ਬਾਈ ਉਹਨਾਂ ਦਾ ਕੰਮ। ਤੇ ਲਓ ਵੀ ਉਸ ਤੋਂ ਬਾਅਦ ਗੱਡੀ ਆਪਾਂ ਦਿੱਤੀ ਖਿੱਚ ਤੇ ਆਪਾਂ ਪਹੁੰਚਣਾ ਸੀਗਾ ਪ੍ਰੋਗਰਾਮ 'ਤੇ, ਜਿੱਥੇ ਸੀਗਾ ਸਾਡਾ ਪ੍ਰੋਗਰਾਮ ਥੋੜ੍ਹਾ ਲੇਟ। ਤੇ ਫਿਰ ਆਪਾਂ ਬਹਿ ਗਏ ਕਿਸੇ ਕਮਰੇ ਦੇ ਵਿੱਚ। ਪਹਿਲਾਂ ਆ ਗਿਆ ਜੂਸ। ਜੂਸ ਪੀਣ ਤੋਂ ਬਾਅਦ ਮੈਂ ਕਿਹਾ ਬਾਈ ਗਰਮੀ ਲੱਗਦੀ ਹੈ, ਏ ਸੀ ਵਾਲੇ ਕਮਰੇ 'ਚ ਚੱਲੀਏ। ਓ ਮਾਈ ਗੋਡ, ਚਲੋ ਜੀ, ਕਹਿੰਦੇ ਏ ਸੀ ਵਾਲੇ ਕਮਰੇ 'ਚ ਚਲੋ ਬਈ ਸਿੰਘੋ। ਲੈ ਮਿੱਤਰੋ, ਜਿੱਦਾਂ ਹੀ ਏ ਸੀ ਵਾਲੇ ਕਮਰੇ 'ਚ ਗਏ, ਉੱਧਰ ਲੱਗ ਗਿਆ ਕਲਾਕਾਰ ਪਹਿਲਾ। ਤੇ ਮੈਂ ਕਿਹਾ ਚੱਲੀਏ ਫਿਰ ਉਹ ਮੈਂ ਕਿਹਾ ਲਓ ਜੀ, ਸਮਾਨ ਲੈ ਕੇ ਪਹੁੰਚ ਗਏ ਤੇ ਕਲਾਕਾਰ
ਛੱਡ ਕੇ ਦੀਪ ਸਿਉਂ ਖੜ ਗਿਆ ਬਾਹਾਂ ਅੱਡ ਕੇ, ਕੁੜੀ ਕਿਉਂ ਜਾਣ ਲੱਗੀਆਂ ਛੱਡ ਕੇ, ਦੀਪ ਸਿਉਂ ਖੜ ਗਿਆ ਬਾਹਾਂ ਅਜੇ ਮੈਂ ਹੋਰ ਬੜਾ ਕੁਝ ਕਰਨਾ, ਅਜੇ ਮੈਂ ਹੋਰ ਬੜਾ ਕੁਝ ਕਰਨਾ, ਮੇਰਾ ਤੇਰੇ ਬਿਨ ਨਹੀਂ ਸਰਨਾ। ਤੇਰੇ ਨਾਲ ਬਿਤਾਈਆਂ ਘੜੀਆਂ ਚੇਤੇ ਕਰ ਦਿਲ ਹੀ ਨਾ ਭਰੇ, ਅਜੇ ਨਾ ਜਾਈ ਚੰਦਰੀਏ ਛੱਡ ਕੇ ਨੀ ਰੁਕ ਜਾ ਚਾਰ ਕੁ ਹੋਰ ਵਰੇ, ਅਜੇ ਨਾ ਜਾਈ ਚੰਦਰੀਏ ਛੱਡ ਕੇ ਨੀ ਰੁਕ ਜਾ ਚਾਰ ਕੁ ਹੋਰ ਵਰੇ।
ਸ਼ਰਾਬ ਜਿੱਤੀ ਵਿਕਦੀ।
ਝੂਠ ਵਿਕਦਾ, ਲੱਭੇ ਕੋਈ ਸੱਚ ਦਾ, ਹੱਥੋਂ ਹੱਥੀ ਝੂਠ ਵਿਕਦਾ।
ਜਾਵਾਂ ਸਦਕੇ ਸਾਡੀ ਨਿੱਕੀ ਸੋਚ ਤੇ, ਧੰਨ
ਸਰਕਾਰਾਂ ਸਾਡੀਆਂ।
ਵਾਂਗ ਡੰਗਰਾਂ ਦੇ ਸਾਨੂੰ ਹੱਕੀ ਫਿਰਦੇ।
ਉਹ ਫੜ ਕੇ ਮਹਾਰਾਂ ਸਾਡੀਆਂ।
ਸੋਨਾ ਮੰਡੀਆਂ 'ਚ ਰੁਲਦਾ ਕਿਸਾਨ ਦਾ, ਇੱਥੇ ਪਸ਼ੂਆਂ ਦਾ ਮੂਤ ਵਿਕਦਾ।
ਸ਼ਰਾਬ ਜਿੰਨੀ ਵਿਕਦੀ, ਉਹਨਾਂ ਨਹੀਂ ਵਿਕਦਾ। ਅੱਗ ਵਿੱਚ ਲੱਭੇ ਕੋਈ ਸੱਚ ਦਾ, ਹੱਥੋਂ ਹੱਥੀ ਝੂਠ ਵਿਕਦਾ।
ਹੁੰਦੀ ਕਿਰਦਾਰਾਂ ਵਾਲੀ ਗੱਲ,
ਜਦੋਂ ਕਦੇ ਹੁੰਦੀ ਕਿਰਦਾਰਾਂ ਵਾਲੀ ਗੱਲ,
ਉਦੋਂ ਪਹਿਲਾਂ ਛਿੜੇ ਸਰਦਾਰਾਂ ਵਾਲੀ ਗੱਲ।
ਉਦੋਂ ਪਹਿਲਾਂ ਛਿੜੇ ਸਰਦਾਰਾਂ ਵਾਲੀ ਗੱਲ।
ਜਦੋਂ ਕਦੇ ਹੁੰਦੀ ਕਿਰਦਾਰਾਂ ਉਦੋਂ ਪਹਿਲਾਂ ਛਿੜੇ ਪੱਕਾ ਠੱਪਾ ਸਾਡੇ ਤੇ ਅਨੰਦਪੁਰ ਸਾਹਿਬ ਦਾ, ਸਿਰ ਉੱਤੇ ਪੱਗ, ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ ਦਾ।
ਵਾਲੀ ਗੱਲ, ਸਰਦਾਰਾਂ ਵਾਲੀ ਗੱਲ।
ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ ਦਾ। ਬਾਬਿਆਂ ਤੋਂ ਜੁਰਤਾਂ ਦੀ ਲਈ ਜਿਨ੍ਹਾਂ ਗੁੜਤੀ,
ਬਾਬਿਆਂ ਤੋਂ ਜੁਰਤਾਂ ਦੀ ਲਈ ਜਿਨ੍ਹਾਂ ਗੁੜਤੀ,
ਇਹ ਠੋਕਰਾਂ ਤੇ ਰੱਖਦੇ ਨਵਾਬੀਆਂ ਦੀ ਬੁਰਕੀ। ਬਾਬਿਆਂ ਤੋਂ ਜੁਰਤਾਂ ਦੀ ਠੋਕਰਾਂ ਤੇ ਰੱਖਦੇ ਪਾਣੀ ਜਿਨ੍ਹਾਂ ਪੀਤਾ ਖਿਦਰਾਣੇ ਵਾਲੀ ਢਾਬ ਦਾ, ਸਿਰ ਉੱਤੇ ਪੱਗ, ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ ਦਾ।
ਜਿਨ੍ਹਾਂ ਗੁੜਤੀ, ਬਾਬਿਆਂ ਦੀ ਬੁਰਕੀ।
ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ ਦਾ।
ਲਓ ਵੀ ਇੱਧਰੋਂ ਜਿੱਦਾਂ ਵੀ ਪ੍ਰੋਗਰਾਮ ਖਤਮ ਹੋਇਆ ਤੇ ਨਾਲੇ ਲੱਗ ਪਿਆ ਮੀਂਹ ਤੇ ਆਪਾਂ ਪਹੁੰਚ ਗਏ ਜੀ ਦਸੂਹਾ ਮੁਕੇਰੀਆਂ। ਉਹ ਤੋਂ ਸਿੱਧਾ ਹੀ ਆਪਾਂ ਪਹੁੰਚ ਗਏ ਸੈਲੇ, ਸੈਲੇ ਤੋਂ ਸਿੱਧਾ ਮੋਰਾ ਵਾਲੀ, ਮੋਰਾ ਵਾਲੀ ਆ ਕੇ ਮੋਟਰਾਂ ਦੀ ਮਾਰੀ ਕਿੱਕ ਤੇ ਗਿਆਰਾਂ ਵੱਜ ਕੇ ਪੰਜਾਹ ਮਿੰਟ ਹੋ ਚੁੱਕੇ ਸੀ ਮਿੱਤਰੋ ਤੇ ਆਪਾਂ ਪਹੁੰਚ ਗਏ ਜੀ ਪਿੰਡ ਲੁਧਿਆਣਾ ਚੱਕਾ। ਹੁਣ ਅਸੀਂ ਲੱਗੇ ਸੌਣ। ਓਕੇ, ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਬਲੌਗ 'ਚ।